ਰਾਮ ਬਾਗ ਵਿਖੇ Siyaram jewellers ਦੀ ਸ਼ੁਰੂਆਤ 2 ਅਕਤੂਬਰ ਨੂੰ ਕੀਤੀ ਗਈ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਭਾਜਪਾ ਦੇ ਸੀਨੀਅਰ ਆਗੂ ਰਕੇਸ਼ ਗਿੱਲ ਅਤੇ ਕੌਂਸਲਰ ਵਿਕਾਸ ਸੋਨੀ ਨੇ ਕੀਤੀ ਅਤੇ ਉਹਨਾਂ ਸਾਰੇ ਪਰਿਵਾਰ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ Siyaram jewellers ਦੇ ਓਨਰ ਪਵਨ ਕੁਮਾਰ ਪੰਮਾ ਅਤੇ ਰਾਹੁਲ ਧਵਨ ਨੇ ਮਹਿਮਾਨਾਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਰਾਹੁਲ ਧਵਨ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦਾ ਪੁਸ਼ਤੈਨੀ ਕਾਰੋਬਾਰ ਹੈ। ਉਹਨਾਂ ਕੋਲ ਸਾਰੀ ਜੁਐਲਰੀ ਨਵੇਂ-ਨਵੇਂ ਡਿਜ਼ਾਈਨ ਵਿੱਚ ਉੱਚ ਕੁਆਲਿਟੀ ਦੀ ਸਾਰੀ ਜੁਐਲਰੀ ਉਪਲਬਧ ਰਹੇਗੀ ਅਤੇ ਇਹ hallmark certified jewellery festival offer ਨਾਲ ਮਿਲੇਗੀ। ਇਸ ਮੌਕੇ ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਕੌਂਸਲਰ ਗੌਰਵ ਗਿੱਲ, ਸਾਬਕਾ ਕੌਂਸਲਰ ਸਰਬਜੀਤ ਲਾਟੀ, ਰਾਜੀਵ ਛਾਬੜਾ, ਮਨਜੀਤ ਸਿੰਘ ਬੌਬੀ, ਸੁਧੀਰ ਅਰੋੜਾ, ਰਮਨ ਸ਼ਰਮਾ, ਕਮਲ ਕਿਸ਼ੋਰ ਪਹਿਲਵਾਨ, ਰਮੇਸ਼ ਕੁਮਾਰ, ਨਰਿੰਦਰ ਕੁਮਾਰ, ਸਨੀ ਦਾਨਵ, ਅਸ਼ਵਨੀ ਕੁਮਾਰ ਸਣੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਮੌਜੂਦ ਸਨ।
ਤੋ ਰਾਹੁਲ ਜੀ ਵੱਲੋਂ ਅੱਜ ਨਵੀਂ ਜੁਐਲਰੀ ਦੀ ਸ਼ਾਪ ਖੋਲ੍ਹੀ ਗਈ ਹੈ। ਬੜੇ ਪੁਰਾਣੇ ਸਾਥੀ ਨੇ ਸਾਡੇ ਔਰ ਇਹਨਾਂ ਕੋਲ ਬੜਾ ਪੁਰਾਣਾ ਐਕਸਪੀਰੀਅੰਸ ਹੈ ਜੁਐਲਰੀ ਦਾ। ਇਹਨਾਂ ਦੇ ਫਾਦਰ ਸਾਹਿਬ ਔਰ ਸਾਰੀ ਟੀਮ, ਅੱਜ ਦੇਖੋ ਸਾਰੇ ਅਸੀਂ ਇਕੱਠੇ ਹੋ ਕੇ, ਔਰ ਬੜਾ ਪਵਿੱਤਰ ਦਿਨ ਹੈ, ਦੁਸ਼ਹਿਰੇ ਦਾ ਪਵਿੱਤਰ ਦਿਹਾੜਾ ਵੀ ਹੈ। ਸੋ ਮੁਬਾਰਕਬਾਦ ਰਾਹੁਲ ਜੀ ਨੂੰ, ਪਵਨ ਜੀ ਨੂੰ, ਉਹਨਾਂ ਦੀ ਸਾਰੇ ਪਰਿਵਾਰ ਨੂੰ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਸਾਡਾ ਇਹ ਭਰਾ ਰਾਹੁਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਪਰਮਾਤਮਾ ਇਸੇ ਤਰੀਕੇ ਨਾਲ ਇਹਨਾਂ ਦੇ ਮਿਹਰ ਭਰੇ ਹੱਥ ਰੱਖਣ ਔਰ ਆਪਣੇ ਕਾਰੋਬਾਰ 'ਚ ਤਰੱਕੀ ਕਰਦੇ ਰਹਿਣ। ਜੈ ਮਾਤਾ।
ਰਾਹੁਲ ਜੀ ਔਰ ਪਵਨ ਜੀ ਵੱਲੋਂ Siyaram jewellery ਦੀ ਦੁਕਾਨ ਖੋਲ੍ਹੀ ਗਈ ਔਰ ਬਹੁਤ ਅੱਛਾ ਪਰਿਵਾਰ, ਸ਼ਰੀਫ ਪਰਿਵਾਰ ਔਰ ਇਮਾਨਦਾਰ ਪਰਿਵਾਰ। ਇਸ ਕਰਕੇ ਨਿਵੇਦਨ ਆ ਕਿ ਬੇਝਿਜਕ ਇਹਨਾਂ ਕੋਲ ਆਓ ਔਰ ਤੁਹਾਨੂੰ ਜੋ ਵਧੀਆ ਤੋਂ ਵਧੀਆ ਸਮਾਨ ਦੇਣਗੇ। ਔਰ ਪਵਨ ਜੀ, ਇਹਨਾਂ ਦਾ ਪਰਿਵਾਰ, ਰਾਹੁਲ ਜੀ ਦੇ ਨਾਨਕੇ ਪਹਿਲਾਂ ਹੀ ਇਹ ਜੁਐਲਰੀ ਦਾ ਕੰਮ ਕਰਦੇ ਰਹੇ ਨੇ। ਇਹਨਾਂ ਨੂੰ ਬੜਾ ਤਗੜਾ ਐਕਸਪੀਰੀਅੰਸ ਆ ਔਰ ਮੈਂ ਦੁਬਾਰਾ ਤੋਂ ਇਹ ਕਹਾਂਗਾ ਕਿ ਇਹਨਾਂ ਕੋਲ ਆ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਨੁਕਸਾਨ ਨਹੀਂ ਹੋਏਗਾ, ਤੁਹਾਨੂੰ ਫਾਇਦਾ ਹੀ ਹੋਏਗਾ, ਕਿਉਂਕਿ ਇਹਨਾਂ ਦੀ ਇਮਾਨਦਾਰੀ ਜਿਹੜੀ ਉਹ ਬੋਲੇਗੀ।
ਸਰ ਜੀ, ਨਵਾਂ ਕਾਰੋਬਾਰ ਸ਼ੁਰੂ ਕਰ ਰਹੇ ਹਾਂ ਰਾਮ ਬਾਗ। ਸਾਡੀ ਪੁਰਾਣੀ ਦੁਕਾਨ ਹੈ, ਦਾਦਾ ਜੀ ਵੇਲੇ ਇਹੀ ਕੰਮ ਕਰ ਰਹੇ ਹਾਂ। ਸਾਡੇ ਦਾਦਾ ਜੀ ਵੇਲੇ ਇਹੀ ਕੰਮ ਕਰਦੇ ਸੀ, ਫਿਰ ਕੁਛ ਸਰਕਮਸਟੈਂਸਿਸ ਇਸ ਤਰ੍ਹਾਂ ਦੇ ਆਏ ਕਿ ਸਾਡੇ ਪਿਤਾ ਜੀ ਨੂੰ ਕੰਮ ਚੇਂਜ ਕਰਨਾ ਪਿਆ ਤੇ ਮੈਂ ਵੀ 10-15 ਸਾਲ ਆਪਣੇ ਮਾਮਾ ਜੀ ਕੋਲ ਕੰਮ ਸਿੱਖ ਕੇ ਤੇ ਅੱਜ ਮੈਂ ਦੁਕਾਨ ਖੋਲ੍ਹੀ ਹੈ ਆਪਣੇ ਵੱਡਿਆਂ ਦੇ ਆਸ਼ੀਰਵਾਦ ਨਾਲ। ਤੇ ਮੈਂ ਇਹੀ ਕਹਿੰਦਾ ਕਿ ਸਾਡੇ ਕੋਲ ਆਓ, ਤੁਹਾਨੂੰ ਅਸੀਂ ਪੂਰੀ ਪਿਓਰ ਚੀਜ਼ 916 HUID hallmark ਪਾਸ ਅਸੀਂ ਸਮਾਨ ਦੇਵਾਂਗੇ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਜਿਸ ਤਰ੍ਹਾਂ ਅੱਜ ਤੇ ਬੁਰਾਈ 'ਤੇ ਸੱਚਾਈ ਦੀ ਜਿੱਤ ਹੋਈ ਹੈ, ਸਾਡੀ ਵੀ ਇਹੀ ਵੀ ਮੈਂ ਇਹਨੂੰ ਜਿੱਤ ਹੀ ਮੰਨਾਂਗਾ, ਕਿਉਂਕਿ ਮੈਂ 15 ਸਾਲ ਬਾਊ ਜੀ ਬੜੀ ਮਿਹਨਤ ਨਾਲ ਕੰਮ ਕਰਕੇ ਤੇ ਇੱਥੋਂ ਤੱਕ ਪਹੁੰਚਿਆ ਵਾਂ। ਅਸੀਂ ਗਾਹਕਾਂ ਵਾਸਤੇ ਬਾਊ ਜੀ ਅਸੀਂ ਲੈ ਕੇ ਆਏ ਹਾਂ, ਅਸੀਂ ਬਿਨਾਂ ਲੇਬਰ ਪਾਲਿਸ਼ ਤੋਂ ਮਾਲ ਅਸੀਂ ਦੇਣ ਨੂੰ ਤਿਆਰ ਹੈਗੇ ਹਾਂ। ਅਸੀਂ 100% ਤੇ ਗਾਹਕਾਂ ਨੂੰ ਮਾਲ ਦੇਵਾਂਗੇ, ਨੋ ਲੇਬਰ ਨੋ ਪਾਲਿਸ਼।
ਓਨਲੀ 100% ਨਾਲ ਅਸੀਂ ਮਾਲ ਦੇਵਾਂਗੇ, ਕੋਈ ਲੇਬਰ ਪਾਲਿਸ਼ ਨਹੀਂ ਦੇਵਾਂਗੇ। ਖਾਸ ਆਫਰਾਂ ਸਰ ਇੱਦਾਂ ਹੈਗੀਆਂ ਕਿ ਸਾਡੇ ਕੋਲ ਤੁਸੀਂ ਚਾਂਦੀ ਦਾ ਮਾਲ ਲੈਂਦੇ ਹੋ, 100 ਗ੍ਰਾਮ ਚਾਂਦੀ ਦੇ ਮਾਲ ਨਾਲ ਤੁਹਾਨੂੰ 10% 10 10 ਗ੍ਰਾਮ ਦਾ ਸਿੱਕਾ ਅਸੀਂ ਫ੍ਰੀ ਦੇ ਰਹੇ ਹਾਂ ਚਾਂਦੀ ਦਾ। ਤੇ ਸੋਨੇ ਦੀ ਵੀ ਇੱਦਾਂ ਹੀ ਆਫਰ ਹੈ, 10 ਗ੍ਰਾਮ ਦੇ ਮਾਲ ਨਾਲ 100 ਮਿਲੀ ਸੋਨੇ ਦਾ ਸਿੱਕਾ ਫ੍ਰੀ। ਲੋ ਆਓ, ਤੁਸੀਂ ਅਜਮਾਓਗੇ ਤੇ ਸਾਡਾ ਸਮਾਨ ਜਿੱਥੇ ਮਰਜ਼ੀ ਤੁਸੀਂ ਚੈੱਕ ਕਰਾ ਸਕਦੇ ਹੋ। ਹੋਲਮਾਰਕ HUID ਪਾਸ ਹੀ ਤੁਹਾਨੂੰ ਮਿਲੇਗਾ।